ਪੰਡਾਲ ਵਿੱਚ ਹਾਜ਼ਰ ਨਾਜ਼ਰ ਸਾਰੀ ਸੰਗਤ ਗੁਰੂ ਰੂਪੀ ਫਤਿਹ ਪ੍ਰਵਾਨ ਕਰਨਾ ਏ। ਗੱਜ ਵੱਜ ਕੇ ਹਰ ਮੁਖ ਫਤਿਹ ਦਾ ਜਵਾਬ ਫਤਿਹ ਨਾਲ ਦੇਣਾ। ਵਾਹਿਗੁਰੂ ਜੀ ਕਾ ਖਾਲਸਾ। ਬਾਈ, ਗੱਲ ਐ ਹੈ, ਦੇਖੋ, ਕਹਿੰਦਾ,
ਕੋਈ ਗੱਲ ਨਹੀਂ, ਚੱਲ ਪਿਆ।
ਕਹਿੰਦਾ, जहां हर साख पे उल्लू बैठा है, जहां हर साख पे उल्लू बैठा है, उल्लू को उड़ाने के लिए सिर कटवाना पड़ता है, सॉरी, उल्लू को उड़ाने के लिए। ਆਪਦੇ ਸਿਰ ਦੀ ਕੁਰਬਾਨੀ ਦੇਣੀ ਪੈਂਦੀ ਹੈ ਜੇਕਰ ਆਪਾਂ ਕਿਸੇ ਦਾ ਭਾਂਡਾ ਫਾਸ਼ ਕਰਨਾ ਹੈ। ਸਰਕਾਰਾਂ ਖਿਲਾਫ ਬੋਲਣ ਵਾਲੇ ਨੌਜਵਾਨ, ਜੋ ਸਰਕਾਰਾਂ ਖਿਲਾਫ ਬੋਲਦੇ ਨੇ, ਨੰਗੇ ਧੜ ਹੋ ਕੇ ਬੋਲਦੇ ਨੇ। ਆਪਾਂ ਦੇਖਦੇ ਹਾਂ, ਬਾਈ ਦੀਪ ਸਿੱਧੂ ਤੋਂ ਕੰਮ ਸ਼ੁਰੂ ਹੋਇਆ ਹੈ। ਬਾਈ ਦੀਪ ਸਿੱਧੂ ਗੱਜ ਵੱਜ ਕੇ ਬੋਲਦਾ ਸੀ, ਉਹ ਗਿਆ। ਸਾਡਾ ਸਿੱਧੂ ਮੂਸੇਵਾਲਾ ਭਰਾ, ਉਹ ਗਿਆ। ਉਹ ਮੁੰਡਾ ਸੀ ਵਿਚਾਰਾ ਨੰਗਲ ਅੰਬੀਆਂ ਵਾਲਾ ਸੰਦੀਪ, ਬਾਲਿਆਂ ਵਰਗਾ, ਸਟੀਲ ਵਰਗਾ ਕਬੱਡੀ ਖੇਡਦਾ ਸੀ, ਉਹ ਚੜ੍ਹ ਗਿਆ ਗੈਂਗਸਟਰ ਦੀ ਭੇਟ। ਅੱਵਲ ਤਾਂ ਸਰਕਾਰਾਂ ਦੀ ਭੇਟ ਚੜ੍ਹਦੇ ਨੇ। ਫਿਰ ਇੱਕ ਮੁੰਡਾ ਪ੍ਰੀਤ ਸੈਣੀ ਪੱਤਰਕਾਰ ਸੀ, ਜੋ ਕਿ ਇਹਨਾਂ ਦੀਆਂ ਚੋਰੀਆਂ ਚਕਾਰੀਆਂ ਮੂਹਰੇ ਲਿਆਉਂਦਾ ਸੀ, ਉਹ ਚੜ੍ਹ ਗਿਆ। ਜਾਂ ਤਾਂ ਇਹ ਮਰਵਾ ਦਿੰਦੇ ਨੇ, ਗੋਲੀਆਂ ਮਰਵਾ ਦਿੰਦੇ ਸੱਚ ਬੋਲਣ ਵਾਲਿਆਂ ਨੂੰ, ਜਾਂ ਜੇਲ੍ਹਾਂ 'ਚ ਡੱਕ ਦਿੰਦੇ ਨੇ। ਜੇਲ੍ਹਾਂ ਤੇ ਗੋਲੀਆਂ, ਦੋ ਚੀਜ਼ਾਂ ਸੱਚ ਬੋਲਣ ਵਾਲਿਆਂ ਨੂੰ ਇਹ ਰਹਿਣ ਨਹੀਂ ਦਿੰਦੇ। ਸਾਫ਼ ਜਿਹੀ ਗੱਲ ਹੈ, ਇਹ ਸਰਕਾਰੀ ਕਤਲ ਹੁੰਦੇ ਨੇ। ਇਹਨਾਂ ਕਤਲਾਂ ਦਾ ਨਾਂ ਹੈ ਸਰਕਾਰੀ ਕਤਲ। ਤੇ ਅੱਜ ਤੱਕ ਕੋਈ ਵੀ ਸਰਕਾਰੀ ਕਤਲ ਦੇ ਪਿੱਛੇ ਜੋ ਮੇਨ ਬੰਦਾ ਹੈ, ਉਹ ਨਹੀਂ ਫੜਿਆ ਗਿਆ। ਹੁਣ ਨਿੱਕੀ ਜਿਹੀ ਗੱਲ ਦੱਸਦਾ ਤੁਹਾਨੂੰ ਮੈਂ, ਇਹ ਰਾਜਿੰਦਰ ਸੀ। ਹੁਣ ਇਹਦੇ ਕੋਲੇ ਪਿਸਤੌਲ ਆ ਕਿੱਥੋਂ ਗਿਆ? ਪਹਿਲੀ ਗੱਲ ਤਾਂ ਨੰਬਰ 1, ਕਹਿੰਦੇ ਸੋਟੀ ਲੈਣ ਨੂੰ ਹੈ ਨਹੀਂ ਸੀ ਵਿਚਾਰੇ ਕੋਲੇ, ਇੱਥੇ ਪਿੰਡ ਦੇ ਲੋਕ ਦੱਸਦੇ ਨੇ, ਆਪਾਂ ਤਾਂ ਜਾਣਦੇ ਨਹੀਂ। ਨਾ ਉਹਦੇ ਕੋਲੇ ਕਹਿੰਦੇ ਕੋਈ ਪੈਸਾ ਸੀ, ਨਾ ਕਦੇ ਉਹਨੇ ਪਹਿਲਾਂ ਗੋਲੀ ਚਲਾਈ ਸੀ। ਉਹਦੇ ਕੋਲੇ ਪਿਸਤੌਲ ਕਿੱਥੋਂ ਆ ਗਿਆ? ਉਹਨੂੰ ਕਿਹਨੇ ਟਾਰਗੇਟ ਦਿੱਤਾ ਕਿਲਿੰਗ ਕਰਨ ਦਾ? ਉਹਦੇ ਪਿੱਛੇ ਬੰਦਾ ਕੌਣ ਆ? ਘੋੜਾ ਤਾਂ ਉਹਨੇ ਨੱਪਤਾ, ਉਹਨੂੰ ਘੋੜਾ ਕਿਹਨੇ ਦਿੱਤਾ ਨੰਬਰ 1। ਫਿਰ ਉਹਦੀ ਸਾਰੀ ਪਲੈਨਿੰਗ ਕਿਹਨੇ ਕਰੀ ਮਾਰਨ ਦੀ? ਇਹ ਗੱਲਾਂ ਨਾ ਤਾਂ ਇਹ ਪੁਲਿਸ ਵਾਲੇ ਕੱਢਣ, ਨਾ ਇਹ ਕਲੀਅਰ ਕਰਨ, ਨਾ ਅੱਜ ਕਰਨ ਤੇ ਨਾ ਕਰਨ ਕੱਲ੍ਹ। ਆ ਬੈਠਾ ਸਾਹਮਣੇ ਸਾਡਾ ਸਰਦਾਰ ਬਲਕੌਰ Singh g ਫੌਜੀ ਸਾਹਿਬ, ਸਾਡੇ ਬਾਪੂ ਜੀ। ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਇਹਨਾਂ ਦਾ ਸਾਡੇ ਨਾਲ 2004-5 ਦਾ ਵਾਹ ਵਾਸਤਾ ਹੈ, ਹਨਾ। ਸਿੱਧੂ ਵੀਰ ਤਾਂ 2018 ਚ ਆ ਕੇ ਸਾਡੀ ਪੱਗ ਦਾ ਨਾਂ ਰੌਸ਼ਨ ਕਰਿਆ ਸਾਰੇ ਪੂਰੇ ਸੂਬਿਆਂ 'ਚ। ਉਹਦੀ ਮੌਤ, ਐਡੇ ਵੱਡੇ ਬੰਦੇ ਦੀ, ਜਿਹਨੂੰ 400 ਪਤਾ ਨਹੀਂ ਕਿੰਨੇ ਮੁਲਕਾਂ 'ਚ ਝੰਡੇ ਨੀਵੇਂ ਕਰੇ ਗਏ, ਉਹਦਾ ਇਨਸਾਫ ਲੈਣ ਲਈ ਦਰ ਦਰ ਭਟਕਦਾ ਫਿਰਦਾ ਹੈ। ਉਹ ਤੋਂ ਕੀ ਖਤਰਾ ਸੀ? ਰੈਵੋਲੂਸ਼ਨ, ਉਹਦੀ ਜ਼ਬਾਨ ਦੀ ਰੈਵੋਲੂਸ਼ਨ ਸੀ।
ਉਹਨੂੰ ਤਾਂ ਪਹਿਲਾਂ ਵੀ ਮੇਰੀਆਂ ਗੱਲਾਂ ਹੁੰਦੀਆਂ ਸੀ ਬਾਪੂ ਨਾਲ, ਸਿੱਧੂ ਦੇ ਹੁੰਦੇ ਹੀ। ਬਾਪੂ ਇਹ ਵੀ ਵਿਚਾਰਾ ਚੱਲ ਦੁਖੀ ਸੀ, ਗਿਆ ਪੁੱਤ ਹੁਣ ਵੀ ਲੜਦਾ ਫਿਰਦਾ, ਯੋਧਾ ਫੌਜੀ ਬੰਦਾ। ਇਹਨੂੰ ਕਿਹੜਾ AK-47 ਜਾਂ ਕੁਛ ਚਲਾਉਣੇ ਦਾ ਫੌਜ ਚ ਰਿਹਾ। ਮੇਰਾ ਪਿਓ ਵੀ ਫੌਜ ਚ ਰਿਹਾ ਭਾਈ, ਸਾਫ਼ ਜੀ ਗੱਲ ਹੈ। ਇਹ ਹੁਣ ਕੀ ਕਰੇ? ਕਾਤਲ ਕੌਣ ਨੇ, ਇਹ ਨਹੀਂ ਪਤਾ ਲੱਗ ਰਿਹਾ। ਕਿ ਕੇਕੜੇ ਹੋਰੀ, ਕਿ ਉਹ ਮੁੰਡੇ ਜਿਹੜੇ ਗੋਲੀ 1.5 ਗ੍ਰਾਮ ਚਿੱਟੇ ਪਿੱਛੇ ਕਿੰਨੇ ਦਾ ਆ ਜਾਂਦਾ? 2000 ਦਾ, 3000 ਦਾ। ਜਾਂ ਜਿਹੜੇ ਉਹ ਮੁੰਡੇ ਗੋਲੀ ਚਲਾ ਗਏ, ਉਹਨਾਂ ਨੂੰ ਤਾਂ AK-47 ਆਪਰੇਟ ਹੀ ਨਹੀਂ ਕਰਨੀ ਆਉਂਦੀ ਸੀ। ਕੌਣ ਨੇ ਕਾਤਲ? ਕੌਣ ਨੇ ਕਾਤਲ ਰਚਦਾ ਕੌਣ ਹੈ? ਕਾਤਲ ਦੀ ਤਿਆਰੀ ਕਿੱਥੋਂ ਹੁੰਦੀ ਹੈ ਵੀ ਆਪਾਂ ਇਹ ਬੰਦੇ ਨੂੰ ਮਾਰਨਾ ਹੈ, ਇਹ ਆਪਾਂ ਨੂੰ ਤੰਗ ਕਰ ਰਿਹਾ, ਸਾਲ ਡੇਢ ਸਾਲ ਲੱਗ ਜਾਂਦਾ। ਹੁਣ ਇਹ ਜਿਹੜਾ ਭਰਾ ਸੀ।